ਜਵਾਲਾਮੁਖੀ ਦੇ ਖਬਰਾਂ ਨੂੰ ਲੈ ਕੇ ਭਾਰਤ ਦੇ ਮੀਡੀਆ ਤੇ ਕਿੰਨਾ ਵੱਡਾ ਝੂਠ ਬੋਲਿਆ ਗਿਆ, ਕਿੰਨੀਆਂ ਜ਼ਿਆਦਾ ਫੇਕ ਖਬਰਾਂ ਚਲਾਈਆਂ ਗਈਆਂ। ਸੋਸ਼ਲ ਮੀਡੀਆ ਤੇ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ 12,000 ਸਾਲ ਤੋਂ ਵੀ ਪੁਰਾਣਾ ਇੱਕ ਜਵਾਲਾਮੁਖੀ ਇਥੋਪੀਆ ਦੇ ਉੱਤਰ ਪੂਰਬੀ ਖੇਤਰ ਦੇ ਵਿੱਚ ਬਲਾਸਟ ਹੋ ਜਾਂਦਾ ਹੈਗਾ। ਇਹ ਜਵਾਲਾਮੁਖੀ ਦਾ ਨਾਮ ਸੀ ਹੈਲੀ ਗੁਬਬੀ, ਜੋ ਪਹਿਲੀ ਵਾਰੀ ਬਲਾਸਟ ਹੋਏਗਾ। ਐਦੂੰ ਪਹਿਲਾਂ ਬਲਾਸਟ ਹੋਣ ਦਾ ਕੋਈ ਇਹਦਾ ਰਿਕਾਰਡ ਹੀ ਨਹੀਂਗਾ। ਜਿਸ ਜਵਾਲਾਮੁਖੀ ਦਾ ਧੂੰਆਂ ਧਰਤੀ ਤੋਂ ਲੈ ਕੇ ਆਸਮਾਨ ਤੱਕ 14 ਕਿਲੋਮੀਟਰ ਤੱਕ ਫੈਲਿਆ, ਕੋਈ ਵੀ ਪਸ਼ੂ ਜਾਂ ਇਨਸਾਨ ਦਾ ਜਾਨੀ ਨੁਕਸਾਨ ਨਹੀਂ ਹੋਇਆ। ਨੁਕਸਾਨ ਸਿਰਫ ਉਹਨਾਂ ਲੋਕਾਂ ਦਾ ਹੋਇਆ ਜਿਹੜੇ ਪਸ਼ੂ ਪਾਲਦੇ ਸੀਗੇ। ਜਿਹੜੇ ਖੇਤਰ ਦੇ ਵਿੱਚ ਜਵਾਲਾਮੁਖੀ ਫਟਿਆ, ਉਹ ਖੇਤਰ ਦੀ ਜ਼ਮੀਨ ਉੱਤੇ ਇਹਦਾ ਧੂੰਆਂ ਤੇ ਰਾਖ ਚਲੀ ਗਈ ਤੇ ਜਿਸ ਕਰਕੇ ਪਸ਼ੂਆਂ ਦਾ ਹਰਾ ਚਾਰਾ ਖਰਾਬ ਹੋ ਗਿਆ। ਜਵਾਲਾਮੁਖੀ ਤੋਂ ਨਿਕਲਣ ਵਾਲਾ ਧੂੰਆਂ ਲਾਲ ਸਮੁੰਦਰ ਦੇ ਪਾਰ ਯਮਨ, ਓਮਾਨ, ਭਾਰਤ ਤੇ ਉੱਤਰੀ ਪਾਕਿਸਤਾਨ ਦੇ ਵੱਲ ਵਧਿਆ। ਨਾ ਹੀ ਇਹਦੇ ਨਾਲ ਸਾਡਾ ਕੋਈ ਜਾਨੀ ਨੁਕਸਾਨ ਹੋਇਆ ਤੇ ਨਾ ਹੀ ਕਿਸੇ ਦਾ ਹੋਰ ਹੋਇਆ ਤੇ ਨਾ ਹੀ ਕੋਈ ਬਹੁਤਾ ਪੋਲੂਸ਼ਨ ਤੇ ਇਫੈਕਟ ਪਿਆ ਤੇ ਨਾ ਹੀ ਕੋਈ ਹੋਰ ਇਫੈਕਟ ਪਿਆ। ਸਿਰਫ ਭਾਰਤ ਦੀਆਂ ਫਲਾਈਟਸ ਕੈਂਸਲ ਕੀਤੀਆਂ ਸੀਗੀਆਂ, ਹੋਰ ਕੁਝ ਨਹੀਂ ਕੀਤਾ ਸੀਗਾ। ਸਾਡੇ ਮੀਡੀਆ ਨੇ ਇੰਨੀਆਂ ਝੂਠੀਆਂ ਖਬਰਾਂ ਫੈਲਾਈਆਂ, ਮਾਨੋ ਕਿ ਸਾਡਾ ਪੰਜਾਬ ਤਾਂ ਬਸ ਖਤਮ ਹੀ ਹੋਣ ਵਾਲਾ ਗਾ। ਲੋਕਾਂ ਨੂੰ ਇੰਨਾ ਡਰਾਇਆ, ਇੰਨੀਆਂ ਫੇਕ ਖਬਰਾਂ ਚਲਾਈਆਂ ਕਿ ਜਵਾਲਾਮੁਖੀ ਫਟ ਗਿਆ, ਹੁਣ ਤਾਂ ਪੰਜਾਬ ਤੇ ਪਾਕਿਸਤਾਨ ਸਮਝੋ। ਪੂਰੇ ਵਰਲਡ ਦੇ ਵਿੱਚੋਂ ਸਾਡਾ ਮੀਡੀਆ ਗੱਪਾਂ ਦੇ ਵਿੱਚੋਂ ਸਭ ਤੋਂ ਨੰਬਰ 1 ਤੇ ਆਉਂਦਾ।